ਆ ਚੌਵੀ ਘੰਟੇ ਉਹ ਜੋਤ ਜਗਦੀ ਰਹਿੰਦੀ ਹੈ, ਚੌਵੀ ਘੰਟੇ। ਹੂੰ।
ਅੰਮ੍ਰਿਤਸਰ ਵੀ ਬਾਘਾ ਬਾਰਡਰ 'ਚ ਹੈ ਨਾ ਉੱਥੇ ਸੇਮ ਅੰਮ੍ਰਿਤਸਰ ਵੀ।
ਥੋੜਾ ਤਾਂ ਦੂਰ ਆ ਅੰਮ੍ਰਿਤਸਰ, ਕੋਈ ਨਹੀਂ ਆਪਾਂ ਉਹ ਵਲੌਗਿੰਗ ਬਾਅਦ ਚ ਕਰੀ ਜਾਵੇ। ਮੁਕਤੇਸ਼ਵਰ ਹੋਇਆ ਹੈ।
ਪੜੀ ਹੋਈ ਸੀ।
ਜੇਲ੍ਹ ਚ।
ਸਰ, ਮੈਂ ਇਹਨਾਂ ਦੀਆਂ ਫੋਟੋ ਖਿੱਚਦਾ ਹਾਂ।
ਇਸ ਕਰਕੇ ਉਹਦੀ ਮਾਤਾ ਦੀ ਸਮਾਧ ਇਹਦੀ ਬੈਕ ਸਾਈਡ ਤੇ ਨੀਚੇ ਬਣਾਈ ਹੋਈ ਹੈ ਭਗਤ ਸਿੰਘ ਦੀ ਮੰਮੀ ਦੀ।
ਉਸਕੇ ਉੱਤੇ ਚੜ੍ਹਨੇ ਆ ਵਾ ਤੂੰ। ਇਹਨੇ ਆਪ ਤਾਂ ਜੁੱਤੀਆਂ ਖਾਣੀਆਂ ਨੇ, ਸਾਨੂੰ ਵੀ ਬਣਾਉਣਾ ਇੱਥੇ। ਇਹ ਆਇਆ ਜੀ ਆ ਬਾਰਡਰ ਜਿੱਥੇ ਲੜਾਈ ਲੱਗੀ ਸੀ ਤੇ ਆਹ ਸਾਡਾ ਵੀਰ ਇਹ ਬਿਨਾਂ ਪੁੱਛੇ ਉੱਤੇ ਚੜ ਗਿਆ ਤੇ ਅਗਲਿਆਂ ਨੇ ਆਉਣ ਦੇ ਦਿੱਤਾ ਮੇਰੇ ਕਰਕੇ। ਦੇਖੋ ਯਾਰ, ਕਿੰਨਾ ਵਧੀਆ ਆ। ਇੱਥੇ ਲੜਾਈ ਹੋਈ ਸੀ। ਇਹ ਸਟੇਸ਼ਨ ਹੁੰਦਾ ਸੀ ਵੈਸੇ। ਆ ਜਿਹੜੀਆਂ ਤੁਹਾਨੂੰ ਆ ਲੱਭਦੀਆਂ ਪਈਆਂ ਨੇ ਚੀਜ਼ਾਂ, ਇਹ ਰੇਲਵੇ ਦੀਆਂ ਸੀ। ਇੱਥੋਂ ਟ੍ਰੇਨ ਲੰਘਦੀ ਸੀ। ਵੈਸੇ ਹੁਣ ਬੰਦ ਹੋ ਗਿਆ ਕਿਉਂਕਿ ਇਸ ਤੋਂ ਅੱਗੇ ਪਾਕਿਸਤਾਨ ਸੀ ਤੇ ਇਹ ਪੰਜਾਬ ਦਾ ਲਾਸਟ ਸਟੇਸ਼ਨ ਸੀ ਮੰਨਿਆ ਜਾਂਦਾ। ਅਸੀਂ ਉੱਪਰਲੀ ਸਾਈਡ ਆ। ਇਹ ਅੰਦਰ ਨਾ ਟ੍ਰੇਨ ਇੱਕ ਬਣਾਈ ਹੋਈ ਆ ਇੱਥੇ। ਇੱਥੇ ਸ਼ੋਅ ਲੱਗਦਾ ਹੈ ਦਸ ਮਿੰਟ ਦਾ ਰੋਜ਼ ਬਾਰਾਂ ਵਜੇ ਤੋਂ ਬਾਅਦ ਤੇ ਪਰੇਡ ਹੋਣ ਤੋਂ ਸਾਢੇ ਛੇ ਤੋਂ ਪਹਿਲਾਂ ਪਹਿਲਾਂ ਸ਼ੋਅ ਲੱਗਦਾ। ਦਸ ਮਿੰਟ ਦਾ ਸ਼ੋਅ ਹੁੰਦਾ ਨਾ। ਇਹ ਟ੍ਰੇਨ ਦਾ ਡੱਬਾ ਆ। ਜੇ ਮੰਨ ਲਓ ਟ੍ਰੇਨ ਇੱਦਾਂ ਦੀ ਹੋਵੇ ਯਾਰ, ਵੈਸੇ ਇੰਨੀ ਕੀ ਜਗ੍ਹਾ ਹੁੰਦੀ ਆ। ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਹੈ ਨਾ। ਇਹ ਕੋਈ ਰੈਸਟੋਰੈਂਟ ਨਹੀਂ ਬਈ, ਇਹ ਟ੍ਰੇਨ ਦਾ ਡੱਬਾ ਆ ਤੇ ਇੱਥੇ ਸ਼ੋਅ ਲੱਗਦਾ ਹੁੰਦਾ ਰੋਜ਼। ਆਇਓ ਤੁਹਾਨੂੰ ਬਾਹਰੋਂ ਦਿਖਾਉਂਦੇ ਆ। ਇਹ ਟ੍ਰੇਨ ਆ। ਲਓ ਵੀ ਸ਼ੋਅ ਲੱਗ ਗਿਆ।
ਕਿਹਾ ਵੀ ਤੁਹਾਡੇ ਪਿੰਡਾਂ 'ਚ ਆਹ ਕੰਮ ਵੀਡੀਓ ਨਾ ਬਣਾਓ, ਬੰਦ ਹੀ।
ਅੱਛਾ, ਇਹਨਾਂ ਨੂੰ ਸਰ ਕੋਈ ਬਾਰਡਰ ਨਹੀਂ ਲੱਗ
ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ।
ਉਹਦਾ ਵੀ ਇੱਧਰ ਹੀ ਆਂਦੇ ਚਾ।
ਉਹ ਜਿਹੜੀ ਚਿੱਟੀ ਜਿਹੀ ਬੁਰਜੀ ਦਿਖਦੀ ਹੈ ਨਾ ਆਹ ਰਹੀ, ਆਹ ਜਿਹੜੀ, ਉਹ ਪਾਕਿਸਤਾਨ ਆ। ਹੂੰ।
ਹੋਰ ਕਿੱਦਾਂ ਮਨਦੀਪ ਭਾਜੀ? ਬਾਰਡਰ ਵੇਖਣਾ ਹੈ? ਇਹ ਆ ਜੀ ਹੁਸੈਨੀਵਾਲਾ ਬਾਰਡਰ ਫਿਰੋਜ਼ਪੁਰ ਸ਼ਹਿਰ ਦਾ।
ਇਹ ਪਾਕਿਸਤਾਨਾਂ ਦਾ ਗਾਣਾ ਚੱਲੀ ਜਾਂਦਾ।
ਝੰਡਾ ਜਾਣਾ।
ਓਹੋ, ਉਹ ਪਾਕਿਸਤਾਨ ਦੇ ਆ ਵੀ।
ਖਿੱਚੀ ਖਿੱਚੀ ਹੋ ਜੂ ਚੱਲ ਹੋਰ ਕਿਵੇਂ ਕਰਨਾ।
ਉੱਥੇ ਜਾ ਕੇ ਦੇਖਦੇ ਆ। ਇਹ ਆ ਜੀ ਹੁਸੈਨੀਵਾਲਾ ਬਾਰਡਰ। ਕੁੜੀਏ ਕਿੱਦਾਂ ਆ ਜੀ? ਫਿਰੋਜ਼ਪੁਰ ਸ਼ਹਿਰ ਦਾ ਬਾਰਡਰ, ਹੁਸੈਨੀਵਾਲਾ ਬਾਰਡਰ। ਅੰਦਰ ਪਰੇਡ ਹੋਣੀ ਆ, ਹੁਣ ਤੁਹਾਨੂੰ ਉਹ ਵੀ ਦਿਖਾਉਂਦੇ ਆ।
बिस्मिल्लाहिर्रहमानिर्रहीम। तमाम मुअज़्ज़ज़ मेहमानों को अस्सलाम वालेकुम पर खुश आमदीद कहते हैं। तमाम बहन भाइयों और बच्चों से गुजारिश है कि परेड के दौरान परेड वैन्यू में गैर अखलाकी।
ਪੈਰ ਦੇ ਕਿੱਥੇ ਤੱਕ ਚੱਕਦੇ ਹੋ।
ਬੈਠ ਜਾਓ, ਖੜੇ ਰਹਿਣਾ, ਬੈਠ ਜਾਓ, ਕਹਿੰਦੇ ਬਹਿ ਜਾਓ ਯਾਰ।
ਇਹ ਸਾਰੀਆਂ ਪਿਸਤੌਲਾਂ ਆ ਨਾ, ਉਹ ਬੰਦੂਕਾਂ ਜਿਹੜੇ ਇਹ ਤੇ ਰਿਵੋਲਵਰ, ਰਿਵੋਲਵਰਾਂ। ਇਹ ਭਗਤ ਸਿੰਘ ਦੀ ਸੀ ਰਿਵੋਲਵਰ ਨਾ, ਹੂੰ ਭਗਤ ਸਿੰਘ ਦੀ ਰਿਵੋਲਵਰ। ਉਹ ਵਾਲੇ ਤਾਂ ਪੰਜਾਹ ਇੰਚ ਦੀ ਪੈਂਦੀ ਗੋਲੀ ਉਸ ਟਾਈਮ ਦੀਆਂ, ਜਦੋਂ ਜੰਗ ਹੋਈ ਸੀ।
ਇਹ ਵੀ ਹੋਊਗਾ ਕੁਛ ਯਾਰ ਹਨਾ, ਉਹ ਟਾਈਮ ਦੀਆਂ ਬੰਦੂਕਾਂ।
ਹਨਾ।
ਚਿੱਠੀਆਂ ਉਹਨਾਂ ਦੀਆਂ ਆਹ ਲਿਖਿਆ ਹੋਇਆ, ਇਹਨਾਂ ਦੀ ਟਰਾਂਸਲੇਟ ਕੀਤੀ ਹੋਈ ਆ।
ਹਾਂ ਹਾਂ, ਨੀਚੇ ਹੈ ਨਾ।
ਇਹ ਆ ਜੀ ਚਿੱਠੀਆਂ ਹਨਾ।
ਇਹਨਾਂ ਦੇ ਆਹ ਸੀ, ਆਹ ਸੀ ਸਾਰਿਆਂ ਦੇ। ਯਾਰ ਦੇਖਿਓ, ਜਮਾ ਨਹੀਂ ਵੈਸੇ ਵੀ ਨੀਚੇ ਦਾ। ਉਹਨਾਂ ਨੇ ਉਹ ਅਪੀਲ ਕਰਦੇ ਸੀ ਨਾ, ਇਹ ਦੂਜੀ ਵਾਰੀ ਅਪੀਲ, ਦੋ ਵਾਰੀ ਕਰਕੇ ਤੀਜੀ ਵਾਰ ਲੈਟਰ ਲਿਖਿਆ ਹੋਇਆ।